ਹਾਂਜੀ, ਹਾਂਜੀ, ਹਾਂਜੀ ਭੈਣ ਜੀ, ਕਮੇਟੀ? ਹਾਂਜੀ, ਮੈਂ ਵੀ ਬੋਲੀ ਦਊਂਗੀ, ਮਗਰ ਮੈਂ ਲੈਣੀ ਨਹੀਂ ਆਗੀ। ਹਾਂਜੀ, ਕਿੰਨੇ ਤੇ ਜਾਣ ਡਈ ਆ? ਅੱਛ, ਨਹੀਂ, ਮੇਰੀ 2500 ਤੋਂ ਵੱਧ ਬੋਲੀ ਨਹੀਂ ਹੈਗੀ। ਮੈਂ 2500 ਹੀ ਦੇਣੀ ਹੈ। ਮੇਰੀ 2500 ਦੀ ਆਵਾਜ਼ ਹੈ, ਜੇ ਤੇ ਉਹ 'ਚ ਆ ਜੂਗੀ ਤੇ ਮੈਂ ਲੈ ਲੂੰਗੀ, ਜੇ ਉਹ ਤੋਂ ਵਧੂਗੀ ਤੇ ਮੈਂ ਨਹੀਂ ਲੈਣੀ। ਠੀਕ ਹੈ? ਚਲੋ ਠੀਕ ਹੈ, ਮੇਰੇ ਵੱਲੋਂ ਦੇ ਦਿਓ, ਫਿਰ ਤੁਸੀਂ ਦੇ ਦਿਓ। ਚਲੋ ਠੀਕ ਹੈ, ਮੈਨੂੰ ਦੱਸ ਦਿਓ ਮਗਰ। ਹਾਂਜੀ, ਹਾਂਜੀ, ਦੱਸ ਦਿਓ। ਠੀਕ ਹੈ ਜੀ, ਚਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂ ਭੈਣਾ, ਬੋਲੀ ਦੀ ਤਰੀਕ?
ਸਤਿ ਸ਼੍ਰੀ ਅਕਾਲ। ਉਹ ਭੈਣ ਕਮੇਟੀ ਪਾਈ ਸੀਗੀ।
ਹਾਂ।
ਤੇ ਉਹਦੀ ਬੋਲੀ ਸੀ ਤੇ ਮੈਨੂੰ ਆਂਦੀ ਆ ਜਾਓ, ਤੇ ਮੈਂ ਕਿਹਾ ਮੈਂ ਆ ਨਹੀਂ ਸਕਦੀ, ਤੂੰ ਮੈਂ 2500 ਤੋਂ ਵੱਧ ਨਹੀਂ ਦੇਣੀ ਤੇ ਤੂੰ ਮੇਰੀ ਆਵਾਜ਼ ਦੇ ਦੇ 2500 ਤੇ।
ਇਹ ਭੈਣ ਜੀ, ਤੁਸੀਂ ਬਹੁਤ ਵਧੀਆ ਕੀਤਾ। ਚੰਗਾ ਨਾ ਆਪਾਂ ਦੋਵਾਂ ਜਣਿਆਂ ਨੇ ਆਪਣੇ ਇੱਧਰ ਉੱਧਰ ਦੇ ਖਰਚੇ ਨੂੰ ਬਚਾ ਕੇ ਤੇ ਕਮੇਟੀ ਪਾ ਲਈ ਆ।
ਹੋਰ।
ਜੇ 2500 ਘੱਟ ਜਾਂਦੀ ਆ ਤੇ 1250 ਘਾਟਾ ਤੁਹਾਨੂੰ ਆਣਾ ਤੇ 1250 ਮੈਨੂੰ ਆਣਾ।
ਤੁਹਾਨੂੰ
ਅੱਛਾ, ਆ ਤੁਸੀਂ ਵੇਖਿਆ ਮੈਂ ਰਾਤੀ ਮਹਿੰਦੀ ਲਾਈ?
ਸੋਹਣੀ ਲੱਗੀ, ਬਹੁਤ ਸੋਹਣੀ ਲਾਈ।
ਸੋਹਣੀ ਕਿੱਥੇ ਭੈਣਾ?
ਹਾਂ।
ਤੈਨੂੰ ਪਤਾ ਮੈਨੂੰ ਚਾਅ ਆ ਹੈ, ਜਦੋਂ ਕੁੜੀ ਹੁੰਦੀ ਸੀ ਨੇਹਾ ਤੇ ਉਦੋਂ ਮੈਂ ਮਹਿੰਦੀ ਲਾ ਲੈਂਦੀ ਸੀ, ਵਿਚਾਰੀ ਲਾਂਦੇ। ਹੁਣ ਤੇ ਵੇਖ ਲਾ ਮੈਂ ਆਪ ਹੀ ਲਾਨੀ ਮਹਿੰਦੀ।
ਕੋਈ ਗੱਲ ਨੀ, ਬਹੁਤ ਵਧੀਆ ਮਹਿੰਦੀ ਤੇ ਲੱਗੀ ਹੈ ਨਾ।
ਹਾਂ, ਤੇ ਮੇਰੀ ਗੱਲ ਸੁਣ, ਅੜੀ ਬੋਲੀ ਦਾ ਹਿਸਾਬ ਹੈ ਨਾ, ਮੈਂ ਜਦੋਂ ਪਹਿਲੀ ਪਹਿਲੀ ਵਾਰੀ ਮੈਨੂੰ ਪਤਾ ਲੱਗਾ ਨਾ ਕਿ ਬੋਲੀ ਦੇਣੀ ਆ, ਤੇ ਮੈਂ ਤੇ ਇੱਕ ਰਾਤ ਬੋਲੀਆਂ ਯਾਦ ਕਰ ਲਈਆਂ ਕਿ ਦਿਨੇ ਜਾ ਕੇ ਬੋਲੀਆਂ ਪਾਣੀਆਂ ਹੈਗੀਆਂ।
ਦੱਸ ਹੈ।
ਤੇ ਹੋਰ ਕੀ ਭੈਣ ਜੀ, ਸੱਚੀ ਮੈਨੂੰ ਪਤਾ ਹੀ ਨਹੀਂ ਸੀ ਹੁੰਦਾ। ਤੇ ਜਦੋਂ ਤੁਸੀਂ ਮੈਨੂੰ ਕਿਹਾ ਨਹੀਂ ਸ਼ਦੈਣੇ ਬੋਲੀਆਂ ਇਹਨਾਂ ਨੂੰ ਕਹਿੰਦੀ, ਉਹ ਕਮੇਟੀ ਦੀ ਬੋਲੀ ਦੇਈਦੀ ਆ।
ਆਹੋ।
ਤੇ ਰਾਤ ਸਾਰੀ ਭੈਣ ਜੀ ਮੈਂ ਬੋਲੀਆਂ ਯਾਦ ਕਰਦੀ ਰਹੀ।
ਤੇ ਫਿਰ ਪਾ ਦੇਣਾ ਇੱਕ ਗਿੱਧਾ ਜਾ ਕੇ ਉੱਥੇ। ਆਹੋ, ਹੁਣ ਕਹ ਮੈਂ ਤੇ ਆਹ ਬੋਲੀਆਂ ਯਾਦ ਕੀਤੀਆਂ, ਤੂੰ ਕਿਹੜੀ ਬੋਲੀ ਲੈਣੀ ਆ?
ਮੈਂ ਸੱਚੀ ਪਤਾ ਹੀ ਨਹੀਂ ਸੀ ਹੁੰਦਾ ਕਿ ਬੋਲੀ ਇਹਨੂੰ। ਅੱਛਾ, ਇੱਕ ਚੀਜ਼ ਆ, ਵੇਖ ਲਓ, ਇਨਸਾਨ ਵਿਆਹ ਤੋਂ ਬਾਅਦ ਬੜੀਆਂ ਚੀਜ਼ਾਂ ਸਿੱਖਦਾ ਹੈਗਾ, ਕਈ ਚੀਜ਼ਾਂ ਸਿੱਖਦਾ, ਜ਼ਿੰਮੇਵਾਰੀ ਵਾਲੀਆਂ ਚੀਜ਼ਾਂ।
ਹਾਂਜੀ।
ਅੱਛਾ ਛੱਡੋ ਗੱਲ, ਉਹ ਗੱਲ ਫਾਲਤੂ ਦੀ ਆ। ਮੇਰੀ ਗੱਲ ਸੁਣੋ, ਸਾਉਣ ਦਾ ਮਹੀਨਾ ਹੈ, ਜਾਂ ਮੇਰੇ ਮੰਮੀ ਡੈਡੀ ਆ ਜਾਂਦੇ ਸੀ, ਜੇ ਨਹੀਂ ਆਂਦੇ ਤੇ ਤੁਹਾਡੇ ਆ ਜਾਂਦੇ ਸੀ।
ਮੇਰੇ ਆ ਜਾਂਦੇ।
ਹੁਣ ਤਾਂ ਭੈਣੇ ਯਾਦ ਕਰੀਦਾ ਉਹਨਾਂ ਨੂੰ।
ਕੀ ਕਰਨਾ ਫਿਰ, ਇੱਕ ਵੀ ਆ ਜਾਂਦਾ ਸੀ ਨਾ ਸਾਡਾ ਸਰ ਜਾਂਦਾ ਸੀ, ਸਾਨੂੰ ਦੋਵਾਂ ਨੂੰ ਦੇ ਕੇ ਗਾਂਹ ਜਾਂਦੇ ਸੀ। ਤੇ ਹੁਣ ਨਾ ਤੁਹਾਡੇ ਵੱਲੋਂ ਆ ਤੇ ਪਾਪਾ ਵਾ ਤੇ ਮੇਰਾ ਬਿਮਾਰ ਪਿਆ ਵਾ, ਤੇ ਭੈਣ ਭਰਾਵਾਂ ਨੂੰ ਜੇ ਟਾਈਮ ਨਹੀਂ ਲੱਗਦਾ, ਨਹੀਂ ਤੇ ਉਹਨਾਂ ਵੀ ਆ ਕੇ ਦੇ ਜਾਣਾ ਸੀ।
ਨਹੀਂ ਤਾਂ ਭੈਣ ਜੀ, ਤੁਹਾਡੇ ਭਾਪੇ ਨੇ ਜਦੋਂ ਆਣਾ ਤੇ ਸਾਡੇ ਦੋਵਾਂ ਦੀਆਂ ਚੀਜ਼ਾਂ ਲੈ ਕੇ ਆਣੀਆਂ, ਤੇ ਜੇ ਮੇਰੇ ਪਾਪੇ ਨੇ ਆਣਾ ਤੇ ਉਹਨੇ ਲੈ ਕੇ ਆਣਾ।
ਦੋਵਾਂ ਸਾਵੀਆਂ। ਹਾਂ, ਇੱਕੋ ਜਿਹੀ ਚੀਜ਼ ਲਿਆਉਂਦੇ ਸੀ।
ਤੁਹਾਨੂੰ ਪਤਾ, ਮੇਰੀ ਮੰਮੀ ਨੂੰ ਨਾ ਨਗਾਂ ਵਾਲੀ ਬਿੰਦੀ ਬੜੀ ਪਸੰਦ ਸੀ। ਉਹ ਕਹਿੰਦੀ ਹੁੰਦੀ ਸੀ, ਮੇਰੀ ਦੋਵੇਂ ਧੀਆਂ, ਕਦੀ ਸਾਨੂੰ ਉਹਨਾਂ ਨੇ ਆਪਸ ਚ ਦਰਾਣੀ ਜਠਾਣੀ ਨਹੀਂ ਸਮਝਿਆ।
ਨਾ, ਦਰਾਣੀ ਜਠਾਣੀ ਹੁੰਦੇ ਹੀ ਨਹੀਂ। ਜਿਹੜੀਆਂ ਦਰਾਣੀ ਜਠਾਣੀ ਹੁੰਦੀਆਂ, ਉਹ ਸਕੀਆਂ ਭੈਣਾਂ ਬਣ ਕੇ ਰਹਿੰਦੀਆਂ ਤੇ ਤਾਂ ਸਰਦਾ।
ਤੇ ਅੱਜ ਤੱਕ ਆਪਾਂ ਭੈਣਾਂ ਵਾਂਗੂ ਰਹਿਣ ਡਈਆਂ। ਗਲੀ ਗਵਾਂਢ, ਆਂਢ ਗਵਾਂਢ, ਰਿਸ਼ਤੇਦਾਰ, ਭੈਣ ਭਰਾ, ਸ਼ਰੀਕਾ ਸਾਰਾ ਪੁੱਛਦਾ ਕਿ ਦਰਾਣੀ ਜਠਾਣੀ ਦਾ ਕਿੰਨਾ ਪਿਆਰ ਆ।
ਮੈਂ ਤਾਂ ਨਹੀਂ, ਇਸ ਤਰ੍ਹਾਂ ਹੀ ਲੰਘ ਜਾਏ ਸਾਰੀ ਉਮਰ, ਸਾਡੇ 'ਚ ਕੋਈ ਤੂੰ ਤਾਂ ਵੀ ਨਾ ਹੋਵੇ।
ਚਲੋ, ਉਹ ਗੱਲ ਛੱਡੋ। ਤੁਹਾਨੂੰ ਪਤਾ, ਮੈਨੂੰ ਚੂੜੀਆਂ ਦਾ ਬੜਾ ਸ਼ੌਂਕ ਹੈਗਾ। ਮਹਿੰਦੀ ਤੇ ਮੈਂ ਲਾ ਲਈ ਆ। ਤੇ ਭੈਣ ਜੀ, ਤੁਹਾਡੇ ਹੱਥ ਵੀ ਸੋਨੇ ਆ।
ਮੈਂ ਤੇ ਆਪ ਮੈਂ ਤਾਂ ਮਹਿੰਦੀ ਵੀ ਨਹੀਂ ਲਾਈ।
ਐਸ ਸੌਣ ਤੇ ਸਾਡੇ ਦੋਵਾਂ ਦੇ ਹੱਥ ਸੋਨੇ ਆ। ਤੇ ਭੈਣ ਜੀ, ਚਲੋ ਆਪਾਂ ਝਾਈ ਨੂੰ ਕਹੀਏ ਖਾਂ ਜਾ ਕੇ।
ਹਾਂ।
ਕਿ ਝਾਈ ਜੀ, ਸਾਨੂੰ ਚੂੜੀਆਂ ਚੜਾ ਦਿਓ।
ਨਹੀਂ ਜਸਵੀਰ, ਬਣਦਾ ਤਾਂ ਹੁਣ ਚਾਹੀਦਾ ਹੀ ਹੈ ਨਾ। ਹੁਣ ਉਹ ਤੇ ਹੈ ਨਹੀਂ ਆਉਣੇ, ਤੇ ਇਹਨਾਂ ਨੂੰ ਚਾਹੀਦਾ ਵੀ ਆਪਣੀਆਂ ਨੂੰਹਾਂ ਧੀਆਂ ਨੂੰ ਇਹ ਚੂੜੀਆਂ ਪਵਾ ਕੇ ਦੇਣ, ਬਿੰਦੀਆਂ ਲੈ ਕੇ ਦੇਣ, ਕਿ ਉਹਨਾਂ ਨੂੰ ਉਡੀਕਦੇ ਰਹਿਣਾ ਇਹਨਾਂ ਨੇ।
ਚਲੋ ਇੰਜ ਕਰੋ, ਆਓ ਚੱਲਦੇ ਝਾਈ ਨੂੰ।
ਚਲੋ।
ਉੱਥੇ ਰਮਾਨਾ ਬੈਠੀ ਹੋਈ ਹੈ। ਚਲੋ ਆਓ ਜਾ ਕੇ ਕਰਨੇ।
ਆ ਵੇਖ, ਕਿੰਨੀਆਂ ਮੇਰੀਆਂ ਕਰਨ ਡਈਆਂ ਈ, ਹੈਂ? ਦੱਸ, ਆਓ ਤਾਂ ਸਹੀ ਹਾਂ ਜਰਾ ਮੇਰੇ ਵੱਲ, ਤੁਹਾਨੂੰ ਮੈਂ ਜਰਾ ਦੱਸਦੀ ਹਾਂ। ਹਾਂ, ਮੈਂ ਵੇਖਣ ਡਈ ਹਾਂ ਤੁਹਾਨੂੰ ਜੋ ਤੁਸੀਂ ਕਰਨ ਡਈਆਂ ਜੇ।
ਝਾਈ ਜੀ।
ਹਾਂਜੀ, ਆ ਜਾਓ।
ਚਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੈਠੇ ਹੋ? ਕਰ ਲਿਆ ਪਾਠ?
ਹਾਂ, ਕਰ ਲਿਆ ਬਸ।
ਚਲੋ ਵਧੀਆ।
ਹੋਰ ਕੀ ਕਰਨਾ ਮੈਂ? ਜਾਂ ਉੱਠ ਲਿਆ, ਜਾਂ ਬੈਠ ਲਿਆ, ਜਾਂ ਪਾਠ ਕਰ ਲਿਆ। ਹੋਰ ਬਜ਼ੁਰਗਾਂ ਨੂੰ ਹੋਰ ਕੀ ਕੰਮ ਕੀ ਹੁੰਦਾ?
ਇਹ ਤੋਂ ਵਧੀਆ ਹੋਰ ਕੋਈ ਚੀਜ਼ ਹੀ ਨਹੀਂ ਹੈਗੀ।
ਹਾਂ, ਉਹ ਤੇ ਹੈਗਾ ਹੀ।
ਬਹੁਤ ਵਧੀਆ ਕਰਦੇ ਹੋ।
ਹਾਂ, ਕੀ ਕਰਨਾ ਆ?
ਚੰਗੀ ਗੱਲ ਹੈ ਝਾਈ ਜੀ, ਘਰ ਦੇ ਵਿੱਚੋਂ ਇੱਕ ਬੰਦਾ ਵੀ ਨਿਤਨੇਮ ਕਰਦਾ ਹੋਵੇ ਨਾ।
ਹਾਂ। ਹਾਂ, ਸਾਰਾ ਟੱਬਰ ਤਰ ਜਾਂਦਾ ਜੇ।
ਹਾਂ।
ਹਾਂ।
ਅੱਛਾ ਝਾਈ ਜੀ, ਭੈਣ ਜੀ ਤੁਸੀਂ ਗੱਲ ਕਰੋ ਕਿ ਮੈਂ ਕਰਾਂ?
ਕਰ ਲਓ, ਤੁਸੀਂ ਕਰ ਲਓ।
ਝਾਈ ਜੀ।
ਹਾਂਜੀ।
ਤੁਹਾਨੂੰ ਪਤਾ ਸਾਉਣ ਦਾ ਮਹੀਨਾ ਆਇਆ ਹੈ।
ਹਾਂ।
ਹੈ ਨਾ? ਤੇ ਕਿੰਨਾ ਵਧੀਆ ਮਾਹੌਲ ਆ।
ਹਾਂ, ਬਹੁਤ ਵਧੀਆ।
ਤੀਆਂ ਦੇ ਤਿਉਹਾਰ ਕਿੰਨਾ ਵਧੀਆ ਮਨਾਇਆ ਜਾਣ ਡਿਆ।
ਹਾਂ।
ਤੇ ਝਾਈ ਜੀ, ਤੁਹਾਨੂੰ ਪਤਾ ਝਾਈ ਜੀ, ਮੈਂ ਹਰ ਸਾਉਣ ਦੇ ਵਿੱਚ ਹਰੀਆਂ ਲਾਲ ਚੂੜੀਆਂ ਪਾਉਂਦੀ ਹਾਂ ਤੇ ਭੈਣ ਜੀ ਵੀ ਪਾਉਂਦੇ ਆ।
ਹਾਂ।
ਅੱਗੋਂ ਪਿੱਛੋਂ ਤਾਂ ਪਾਈ ਦੀਆਂ ਨਹੀਂ ਹੈਗੀਆਂ, ਸਿਰਫ ਇਹਨਾਂ ਦਿਨਾਂ 'ਚ ਹੀ ਪਾਈ ਦੀਆਂ। ਤੇ ਤੁਸੀਂ ਇੰਜ ਕਰੋ, ਸਾਡੇ ਦੋਵਾਂ ਦੇ ਹੱਥ ਵੇਖੋ ਸੋਨੇ ਆ, ਤੇ ਪੈਸੇ ਦਿਓ, ਆਪਾਂ ਦੋਵੇਂ ਜਣੇ ਚੂੜੀਆਂ ਚੜਾ ਲਈਏ। ਕਿਉਂ ਭੈਣ ਜੀ?
ਹਾਂ ਝਾਈ, ਪੈਸੇ ਦੇ, ਅਸੀਂ ਚੂੜੀਆਂ ਚੜਾ ਕੇ ਆਈਏ, ਨਾਲੇ ਬਿੰਦੀ ਲੈ ਕੇ ਆਈਏ ਤੇ ਨਾਲੇ ਮਹਿੰਦੀ ਲੈ ਕੇ ਆਈਏ ਹੱਥਾਂ ਨਾਲ ਹੀ।
ਉਹ
ਇਹ ਦੋ ਚੀਜ਼ਾਂ ਤੇ ਜ਼ਰੂਰੀ ਹੈ। ਤੇ ਪੈਸੇ ਦੇ, ਅਸੀਂ ਦੋਵੇਂ ਜਣੀਆਂ ਬਾਜ਼ਾਰ ਜਾ ਕੇ ਲੈ ਆਈਏ।
ਉਹ ਧੀਓ, ਤੁਹਾਡੇ ਪੇਕਿਓ ਤੇ ਆਣਾ ਉਹਨਾਂ ਨੇ ਸਾਉਣ ਦੇਣ।
ਪੇਕਿਓ ਆਉਣਾ?
ਆਹੋ।
ਤੇ ਜੇ ਪੇਕਿਓ ਨਹੀਂ ਆਉਣਗੇ ਤੇ ਅਸੀਂ ਚੂੜੀਆਂ ਤੇ ਮਹਿੰਦੀ ਨਹੀਂ ਲਾਣੀ?
ਨਹੀਂ, ਆਣਗੇ, ਆਣਗੇ, ਕਿਉਂ ਨਹੀਂ? ਉਹ ਹਰ ਸਾਉਣ ਤੇ ਆਉਂਦੇ ਨੇ।
ਇਹ ਸਾਡੇ ਸਹੁਰਿਆਂ ਦਾ ਸ਼ਿੰਗਾਰ ਆ।
ਆਹ।
ਇਹ ਸਾਨੂੰ ਇੱਥੋਂ ਵੀ ਮਿਲਣਾ ਚਾਹੀਦਾ।
ਧੀਏ, ਮੇਰੀ ਗੱਲ ਸੁਣ, ਜਿਹੜਾ ਸਾਉਣ ਦਾ ਮਹੀਨਾ ਹੁੰਦਾ ਨਾ, ਜਿਹੜਾ ਸਮਾਨ ਆਉਂਦਾ, ਉਹ ਸਾਰੇ ਪੇਕੇ ਹੀ ਦਿੰਦੇ ਨੇ। ਚੂੜੀਆਂ ਵੀ ਦਿੰਦੇ ਨੇ, ਸ਼ਿੰਗਾਰ ਦਾ ਵੀ ਸਮਾਨ ਦਿੰਦੇ ਨੇ, ਖੀਰ ਪੂੜੇ ਦਿੰਦੇ ਨੇ, ਸਭ ਕੁਝ ਉਹਨਾਂ ਦਾ ਹੀ ਹੁੰਦਾ ਵੈ।
ਆਪਣਾ ਨਹੀਂ ਕੋਈ ਫਰਜ਼ ਹੁੰਦਾ? ਹਾਂ, ਇਹ ਲਿਆਣ ਪੇਕਿਓ ਲਿਆਓ ਤੁਸੀਂ, ਆਪਣਾ ਚੂੜੀਆਂ ਚੜਾਓ, ਸਭ ਕੁਝ ਕਰੋ, ਹਾਰ ਸ਼ਿੰਗਾਰ ਕਰੋ।
ਫਿਰ ਝਾਈ, ਸਹੁਰਿਆਂ ਦਾ ਕੁਛ ਨਹੀਂ ਹੁੰਦਾ? ਪੇਕੇ ਆਊਗਾ ਤਾਂ ਹੀ ਪਾਵਾਂਗੇ ਨਾ ਫਿਰ।
ਅੱਛਾ ਧੀਏ, ਆਹੋ, ਤੇ ਜਿਹੜੀ ਗੱਲ ਹੈਗੀ ਆ, ਉਹ ਤੇ ਸਹੀ ਹੈਗੀ ਹੈ। ਤੇ ਹੁਣ ਪੇਕਿਓ ਆਣਗੇ ਤੇ ਫੇਰ ਹੀ ਹੈ ਨਾ।
ਅੱਛਾ ਝਾਈ, ਸਾਰੇ ਫਰਜ਼ ਜਿਹੜੇ ਆ ਨਾ, ਉਹ ਪੇਕਿਆਂ ਦੇ ਹੀ ਹੁੰਦੇ ਆ।
ਹਾਂ। ਹਾਂ।
ਹੈ ਨਾ? ਜਨਾਨੀ ਮਰੇ ਤੇ ਖੱਫਣ ਵੀ ਪੇਕਿਆਂ ਨੇ ਹੀ ਪਾਣਾ।
ਹਾਂ।
ਹੈ ਨਾ?
ਹਾਂ।
ਪੇਕਿਆਂ ਨੇ ਤੇ ਕਿਉਂ ਕੁਲਾਂ ਤੁਹਾਡੀਆਂ ਵਧਾਈਏ, ਬੱਚੇ ਜੰਮ ਕੇ ਤੁਹਾਨੂੰ ਦਈਏ ਤੇ ਫਰਜ਼ ਪੇਕਿਆਂ ਦੇ। ਵਾਹ ਝਾਈ, ਕਿੱਥੋਂ ਦਾ ਇਨਸਾਫ ਆ?
ਉਹ ਪਹਿਲਾਂ ਮੇਰੀ ਗੱਲ ਸੁਣ, ਜਿਹੜੇ ਪੇਕਿਆਂ ਦਾ ਰਿਵਾਜ ਹੈ, ਪੇਕਿਆਂ ਦਾ ਹੀ ਬਣਦਾ ਵੈ।
ਅੱਛਾ ਝਾਈ।
ਹਾਂ, ਭਾਵੇਂ ਧੀ ਮਰੇ ਤੇ ਭਾਵੇਂ ਕੱਫਣ ਹੋਵੇ, ਜੋ ਮਰਜ਼ੀ ਹੋਵੇ।
ਝਾਈ, ਇਹ ਰਿਵਾਜ ਗੰਦੇ ਨਹੀਂ ਹੈਗੇ?
ਹਾਂ। ਹਾਏ ਹਾਏ, ਅਸੀਂ ਥੋੜੀ ਬਣਾਏ, ਪਿੱਛੋਂ ਰਿਵਾਜ ਚੱਲਦੇ ਆਏ ਨੇ।
ਜਦੋਂ ਝਾਈ ਰਿਵਾਜ ਹੁੰਦੇ ਆ, ਉਹ ਪੇਕਿਆਂ ਦੇ ਹੁੰਦੇ ਤੇ ਸਹੁਰਿਆਂ ਦੇ ਰਿਵਾਜ ਸਿਰਫ ਲੈਣਾ ਹੀ ਹੁੰਦਾ। ਝਾਈ, ਮੇਰੀ ਗੱਲ ਸੁਣ, ਉਤਰਾ ਤੁਸੀਂ ਸਾਨੂੰ ਕਹਿਣਗੀਆਂ, ਨੂੰਹਾਂ ਨਹੀਂ ਜੇ, ਸਾਡੀਆਂ ਧੀਆਂ ਜੇ। ਤੇ ਜਦੋਂ ਤੁਹਾਡੇ ਕੁਝ ਦੇਣ ਦੀ ਵਾਰੀ ਆਂਦੀ ਨਾ ਸਾਨੂੰ, ਤੇ ਉਦੋਂ ਤੁਸੀਂ ਪਤਾ ਕੀ ਕਰੋਗੀਆਂ? ਨੂੰਹਾਂ ਜੇ ਤੁਸੀਂ।
ਪੇਕਿਆਂ ਤੋਂ ਆਊਗਾ ਤਾਂ ਪਾਇਓ।
ਪੇਕਿਆਂ ਤੋਂ ਆਊਗਾ ਪਾਇਓ। ਝਾਈ, ਤੈਨੂੰ ਮਾਸਾ ਨੀ ਲੱਗਦਾ, ਸਾਰਾ ਦਿਨ ਆਪਾਂ ਖੱਪਦੀਆਂ ਰਹਿੰਦੀਆਂ, ਤੁਹਾਡੇ ਘਰਾਂ ਦੇ ਕੰਮ ਕਰ, ਇੱਕ ਰਾਣੀਆਂ ਨਹੀਂ ਬਣਦੀਆਂ, ਆਪਾਂ ਨੌਕਰਾਣੀਆਂ ਬਣਦੀਆਂ। ਸਾਰਾ ਘਰ ਸਾਂਭੀਦਾ, ਕੰਮ ਕਾਰ ਕਰੀਦਾ, ਤੁਹਾਡੇ ਉੱਠਣ ਤੋਂ ਪਹਿਲਾਂ ਆਪਾਂ ਉੱਠੀਆਂ ਹੁੰਦੀਆਂ, ਤੁਹਾਨੂੰ ਬੈੱਡਾਂ ਤੇ ਸਾਰਾ ਸਮਾਨ ਪਹੁੰਚਾਈਦਾ, ਤੇ ਸਾਨੂੰ ਕੀ ਤੁਸੀਂ 10 ਰੁਪਈਆਂ ਦੀ ਚੂੜੀਆਂ ਨਹੀਂ ਲਿਆ ਕੇ ਦੇ ਸਕਦੇ?
ਨਹੀਂ, ਉਹ ਪੇਕੇ ਲਿਆਉਣਗੇ ਤੇ ਫਿਰ ਆਪਾਂ ਪਾਵਾਂਗੇ। ਗੱਲ
ਸਾਡੀ ਕੋਈ ਰੀਝ ਨਹੀਂ ਹੈਗੀ? ਉਹ ਵੀ ਆਪਾਂ ਪੇਕਿਆਂ ਦੇ ਹੀ ਆ ਕਿ ਸਾਡੇ ਪੇਕਿਆਂ ਨੇ ਬੜਾ ਵੱਡਾ ਅਹਿਸਾਨ ਕੀਤਾ ਸਾਡਾ ਵਿਆਹ ਕਰਕੇ, ਹੈਨਾ? ਤੁਸੀਂ ਲਿਆ ਕੇ ਬੜਾ ਵੱਡਾ ਅਹਿਸਾਨ ਕੀਤਾ ਸਾਡਾ, ਆਪਣੇ ਮੁੰਡੇ ਦੇ ਕੇ ਸਾਨੂੰ, ਹੈਨਾ? ਤੁਹਾਡੇ ਮੁੰਡੇ ਦੀ ਸੁੱਖ ਮੰਗਣ ਕਰਕੇ ਕਰਵਾ ਚੌਥ ਦੇ ਵਰਤ ਵੀ ਆਪਾਂ ਰੱਖੀਏ।
ਉਹ ਵੀ ਪੇਕੇ ਹੀ ਦੇ ਕੇ ਜਾਣ।
ਉਹ ਧੀਏ, ਹੁਣ ਮੈਂ ਦੱਸਾਂ, ਜਿਹੜਾ ਰਿਵਾਜ ਹੈ, ਉਹ ਰਿਵਾਜ ਹੀ ਰਿਵਾਜ ਹੈਗਾ।
ਤੇ ਝਾਈ, ਤੁਹਾਡੇ ਰਿਵਾਜ ਕਿੱਥੇ? ਅੱਛਾ ਝਾਈ, ਛੱਡ, ਮੈਂ ਗੱਲਾਂ ਕਰਨ ਨੂੰ ਤੇ ਮੇਰੇ ਕੋਲ ਗੱਲਾਂ ਬੜੀਆਂ।
ਹਾਂ।
ਚੱਲ ਝਾਈ, ਛੱਡ ਸਾਰੀਆਂ ਗੱਲਾਂ, ਮੈਂ ਬਹਿਸਣਾ ਨਹੀਂ ਚਾਹੁੰਦੀ। ਇੰਜ ਕਰ ਝਾਈ, ਤੂੰ ਕੰਨੀ ਆ ਨਾ, ਇਹ ਪੇਕਿਆਂ ਦੇ ਰੀਤੀ ਰਿਵਾਜ ਆ। ਇੰਜ ਕਰ, ਆਪਣੇ ਪੇਕੇ ਕਹਿ ਕੇ ਆ, ਤੈਨੂੰ ਵੀ ਉਹ ਸਾਰਾ ਸਮਾਨ ਦੇ ਕੇ ਜਾਣ, ਤੈਨੂੰ ਵੀ ਖੀਰ ਪੂੜੇ ਦੇ ਕੇ ਜਾਣ। ਜਦੋਂ ਤੇਰੇ ਪੇਕੇ ਦੇ ਜਾਣਗੇ ਨਾ, ਕਿਉਂ ਭੈਣ ਜੀ?
ਸਾਡੇ ਵੀ ਆ ਜਾਣ।
ਸਾਡੇ ਵੀ ਆਣਗੇ ਝਾਈ, ਤੂੰ ਆਪਣੇ ਪੇਕਿਆਂ ਨੂੰ ਕਹਿ।
ਪਹਿਲਾਂ ਆਪਣੇ ਸੱਸ ਦੇ ਪੇਕੇ ਦਾ ਆਪਾਂ ਖੀਰ ਪੂੜੇ ਖਾ ਲਈਏ, ਫਿਰ ਖਵਾਵਾਂਗੇ ਤੁਹਾਨੂੰ
ਆਪਾਂ ਵੀ ਖਾਈਏ ਆਪਣੇ ਸੱਸ ਦੇ ਪੇਕਿਆਂ ਦੇ ਖੀਰ ਪੂੜੇ।
ਧੀਏ, ਤੈਨੂੰ ਮੈਂ ਕੀ ਦੱਸਾਂ, ਆ ਵੇਖ, ਹੁਣ ਮੈਂ ਵੇ ਬਜ਼ੁਰਗ ਐਡੀ ਹੋ ਗਈ, 70 ਸਾਲ ਦੀ ਮੇਰੀ ਉਮਰ ਹੋ ਗਈ ਹੈ, ਤੇ ਦੱਸ ਉਹ ਹੁਣ ਫੇਰ ਉਹ ਆਇਆ ਕਰਨ ਤਿਉਹਾਰ ਦੇਣ ਵਾਸਤੇ?
ਲੈ ਝਾਈ।
ਜਦੋਂ ਜਿੰਦੇ ਸੀ, ਉਹ ਪੀਪੇ ਭਰ ਭਰ ਕੇ ਲਿਆਂਦੇ ਸੀ, ਬਿਸਕੁਟਾਂ ਦੇ, ਖੀਰ ਪੂੜੇ, ਹਾਰ ਸ਼ਿੰਗਾਰ ਸਭ ਕੁਝ ਲਿਆਂਦੇ। ਤੇ ਹੁਣ ਕਾਹਦਾ, ਮੈਂ ਕਿਹਦੇ ਸਿਰ ਕਿਹਨੂੰ ਜਾ ਕੇ ਕਵਾਂ? ਤੈਨੂੰ ਪਤਾ ਜਿਹੜੀਆਂ ਭਰਜਾਈਆਂ ਹੁੰਦੀਆਂ ਨੇ, ਤੈਨੂੰ ਪਤਾ ਉਹ ਕਿੱਥੇ ਹੁਣ ਅੱਜ ਕੱਲ੍ਹ ਵਰਤਦੀਆਂ ਨੇ। ਤੇ ਹੁਣ ਕਿਹਨੂੰ ਜਾ ਕੇ ਮੈਂ ਕਵਾਂ?
ਬਸ ਇਹੋ ਹੀ ਤੇ ਗੱਲ ਆ।
ਇਹੋ ਹੀ ਗੱਲ ਆ ਝਾਈ, ਇਹੋ ਹੀ ਤੁਹਾਨੂੰ ਕਿ ਦੋਵੇਂ ਜਾਣੀਆਂ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਨ ਡਏ ਆ। ਇਹ ਸਿਰਫ ਚਾਅ ਮਾਵਾਂ ਹੀ ਕਰਦੀਆਂ। ਕੋਈ ਚੰਗਾ ਹੋਏਗਾ ਜਿਹੜੀ ਭਰਜਾਈ ਨੂੰ ਇਸ ਗੱਲ ਦਾ ਹੋਏਗਾ ਕਿ ਮੈਂ ਵੀ ਆਪਣੀ ਨਨਾਣ ਨੂੰ ਜਾ ਕੇ ਦੇ ਕੇ ਆਵਾਂ। ਨਹੀਂ ਤਾਂ ਮੇਰੀ ਗੱਲ ਸੁਣੋ, ਇਹ ਆਪਣੇ ਆਪਣੇ ਘਰ ਹੀ ਜੱਚਦਾ ਜੇ। ਸਿਰਫ ਮਾਂ ਪਿਓ ਧੀਆਂ ਦੀਆਂ ਰੀਝਾਂ ਪੂਰੀਆਂ ਕਰ ਸਕਦੇ ਆ। ਕੋਈ ਭਰਾ ਭਰਜਾਈ ਹੋਏਗਾ ਕਿ ਜਿਹੜਾ ਰੀਝਾਂ ਪੂਰੀਆਂ ਕਰਦਾ ਹੈਗਾ? ਪਹਿਲੀ ਗੱਲ ਤਾਂ ਝਾਈ, ਅੱਜ ਕੱਲ੍ਹ ਭਰਾ ਭਰਜਾਈ ਕੋ ਟਾਈਮ ਨਹੀਂ ਹੈਗਾ। ਵਿਚਾਰੇ ਕੰਮਾਂ 'ਚ ਹੀ ਇੰਨੇ ਰੁੱਝੇ ਹੁੰਦੇ ਆ ਕਿ ਉਹ ਆਪਣੇ ਪਰਿਵਾਰ ਦਾ ਬੋਝ ਚੁੱਕ ਕੇ ਥੱਕੇ ਪਏ ਆ।
ਨਾਲੇ ਇਹੋ ਜਿਹਾ ਨਾ ਕਈ ਸਗਨ ਵਿਹਾਰ ਉਹ ਜਾਣਦੇ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹੋ ਜਿਹਾ ਸਗਨ ਵਿਹਾਰ ਵੀ ਕਰੀਦਾ, ਭੈਣਾਂ ਕੋ ਵੀ ਜਾਣਾ।
ਉਹ ਤੇ ਹੈਗਾ ਹੀ ਆ, ਪਰ ਜਿਹੜਾ ਹੁਣ ਫਰਜ਼ ਹੈਗਾ ਉਹ ਤੇ ਨਿਭਾਉਣਾ ਹੀ ਪੈਂਦਾ।
ਝਾਈ, ਮੇਰੀ ਗੱਲ ਸੁਣ, ਧੀਆਂ ਤਾਂ ਵਿਚਾਰੀਆਂ ਉਤਰਾ ਹੀ ਰਹਿ ਜਾਂਦੀਆਂ ਨਾ, ਭਰਜਾਈਆਂ ਵੀ ਤੇ ਕਿਸੇ ਦੀਆਂ ਧੀਆਂ ਹੀ ਆ ਨਾ। ਮੇਰੀ ਗੱਲ ਸੁਣ, ਜਦੋਂ ਕੁਵਾਰੇ ਹੋਈਦਾ ਨਾ ਤੇ ਮਾਂ ਪਿਓ ਕਹਿਣਗੇ ਇਹ ਤੁਹਾਡੇ ਸਹੁਰਿਆਂ ਦੇ ਫਰਜ਼ ਆ, ਆਪਣੇ ਘਰ ਜਾ ਕੇ ਜੋ ਮਰਜ਼ੀ ਕਰੀਏ। ਤੇ ਜਦੋਂ ਸਹੁਰੇ ਆ ਜਾਈਦਾ, ਉਹ ਕਹਿਣਗੇ ਜੀ ਇਹ ਤੁਹਾਡੇ ਪੇਕਿਆਂ ਦੇ ਫਰਜ਼ ਆ, ਆਪਾਂ ਜਾਈਏ ਕਿੱਥੇ? ਝਾਈ ਜੀ, ਜਿੰਨਾ ਚਿਰ ਮਾਂ ਪਿਓ ਨਾ ਹੋਣ ਨਾ, ਉਨ ਚਿਰ ਰੀਝਾਂ ਪੂਰੀਆਂ ਹੁੰਦੀਆਂ। ਭਰਾ ਭਰਜਾਈਆਂ ਤੇ ਆਪਾਂ ਥੋਪ ਨਹੀਂ ਸਕਦੇ, ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਆਓ, ਸਾਨੂੰ ਆ ਸਾਉਣ ਦਾ ਮਹੀਨਾ ਦੇ ਕੇ ਜਾਓ, ਸਾਨੂੰ ਲੋਹੜੀ ਦੇ ਕੇ ਜਾਓ, ਸਾਨੂੰ ਦੀਵਾਲੀ ਦੇ ਕੇ ਜਾਓ। ਜਿਸ ਤਰ੍ਹਾਂ ਝਾਈ ਜੀ ਤੁਹਾਨੂੰ ਆ ਨਾ, ਉਸੇ ਤਰ੍ਹਾਂ ਸਾਡੇ ਨਾਲ ਵੀ ਸੋਚੋ।
ਹਾਂ,
ਸਿਰਫ ਇਹ ਮਾਂ ਪਿਓ ਤੱਕ ਰੀਤੀ ਰਿਵਾਜ ਹੁੰਦੇ ਆ, ਗਾਂਹ ਨਹੀਂ ਹੁੰਦੇ। ਕਿਉਂ ਜੀ, ਤੁਸੀਂ ਸਾਡੀ ਇਸ ਗੱਲ ਨਾਲ ਸਹਿਮਤ ਜੇ? ਜੇ ਸਹਿਮਤ ਹੋਗੇ, ਜਿੰਨੀਆਂ ਵੀ ਸਾਡੀ ਏਜ ਦੀਆਂ ਜਨਾਨੀਆਂ, ਉਹ ਮੈਸੇਜ ਰਾਹੀਂ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੀ ਕਿ ਆਪਾਂ ਜਿਹੜੀਆਂ ਵੀ ਗੱਲਾਂ ਕੀਤੀਆਂ, ਸਹੀ ਕੀਤੀਆਂ। ਇੱਕ ਛੋਟਾ ਜਿਹਾ ਮੈਸੇਜ ਸਮਾਜ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਕਈ ਹਜੇ ਵੀ ਐਸੀਆਂ ਸੱਸਾਂ ਹੈਗੀਆਂ, ਉਹਨਾਂ ਦੇ ਮਨ ਦੇ ਵਿੱਚ ਹਜੇ ਵੀ ਇਹ ਗੱਲ ਆ ਕਿ ਜੇ ਚੂੜੀਆਂ ਪਵਾਉਣੀਆਂ ਸਾਉਣ ਦੇ ਮਹੀਨੇ ਵਿੱਚ, ਇਹ ਉਹਦੇ ਪੇਕੇ ਹੀ ਪਵਾਉਣ ਤੇ ਫੇਰ ਹੁੰਦਾ। ਕਿਉਂ ਜੀ, ਪੇਕੇ ਕਿਉਂ ਪਵਾਉਣ? ਸਹੁਰਿਆਂ ਨੂੰ ਕੀ ਗੱਲ ਆ? ਘਰ ਦਾ ਕੰਮ ਨੂੰਹਾਂ ਤੁਹਾਡੇ ਕਰਦੀਆਂ, ਬੱਚੇ ਪੈਦਾ ਉਹ ਤੁਹਾਡੇ ਵੰਸ਼ ਨੂੰ ਵਧਾਉਣ ਵਾਸਤੇ ਕਰਦੀਆਂ, ਤੇ ਫੇਰ ਇਹ ਕੰਮ ਕਿਉਂ? ਇਸ ਤਰ੍ਹਾਂ ਨਾ ਕਰਿਓ ਜੀ। ਉਹਨਾਂ ਦਾ ਵੀ ਦਿਲ ਕਰਦਾ ਕਿ ਜੇ ਸੱਸ ਉਹਨੂੰ ਕਵੇ, ਚੱਲ ਧੀਏ, ਤੇਰੇ ਵਾਸਤੇ ਮੈਂ ਹਾਰ ਸ਼ਿੰਗਾਰ ਦਾ ਸਮਾਨ ਲੈ ਕੇ ਆਈ ਆ, ਆਹ ਸਭ ਕੁਝ ਲੈ ਕੇ ਆਈ ਆ, ਆ ਪਾ, ਤੇ ਕਿੰਨੀ ਖੁਸ਼ੀ ਹੋਗੀ। ਸਾਰਿਆਂ ਨਾਲੋਂ ਵੱਧ ਜਿਹੜੀ ਖੁਸ਼ੀ ਹੋਣੀ ਹੋਣੀ ਆ ਕੁੜੀ ਨੂੰ, ਪਰ ਉਹਦੇ ਮਾਂ ਪਿਓ ਨੂੰ ਕਿੰਨੀ ਖੁਸ਼ੀ ਹੋਏਗੀ, ਕਿਉਂ ਭੈਣ ਜੀ, ਕਿ ਸਾਡੀ ਧੀ ਦੇ ਸਹੁਰੇ ਕਿੰਨੇ ਵਧੀਆ ਮਿਲੇ ਕਿ ਜਿਨ੍ਹਾਂ ਨੇ ਸਾਨੂੰ ਜ਼ਿੰਮੇਵਾਰੀ ਦਾ ਵੇਖੋ।
ਨਾ ਇਹ ਵੀ ਤਾਂ ਸਾਡੀ ਮਾਂ ਹੀ ਹੈ ਨਾ, ਜੇ ਉਹ ਮਾਂ ਨਹੀਂ ਹੈਗੀ ਤੇ ਇਹ ਮਾਂ ਹੈਗੀ ਹੈ ਨਾ, ਇਹ ਸਾਨੂੰ ਲਿਆ ਕੇ ਦੇਵੇ, ਅਸੀਂ ਚਾਵਾਂ ਨਾਲ ਪਾਈਏ।
ਹਾਂ,
ਚਲੋ ਕੋਈ ਨਹੀਂ, ਅਗਲੀ ਵਾਰੀ ਹੋਏ ਸਾਉਣ ਆਏਗਾ ਤੇ ਮੈਂ ਤੁਹਾਨੂੰ ਇਹ ਚੰਗੀ ਤਰ੍ਹਾਂ ਇਹ ਲਿਸ਼ਕਾ ਦੇਣਾ ਇੱਕ ਵਾਰੀ।
ਹਾਂ। ਤੇ ਝਾਈ, ਅਗਲੀ ਵਾਰੀ ਸੌਣ ਕਿਉਂ, ਚੱਲ ਆਖ
ਹਾਂ,
ਹੁਣੇ ਚੱਲੀਏ।
ਚੱਲ ਉਹ ਚੱਲ ਫਿਰ, ਇੱਥੇ ਕਿਹੜੀ ਗੱਲ ਹੈ।
ਹੁਣੇ ਚੱਲੀਏ। ਚਲੋ ਇੱਕ ਛੋਟੀ ਜਿਹੀ ਬੋਲੀ ਪਾ ਦਈਏ।
ਆ ਚਲੋ ਫਿਰ ਠੀਕ ਆ।
ਚਲੋ ਪਾ ਦਈਏ, ਚਲੋ। ਕੀ ਆ?
ਉਹ ਜਿਹੜੀ ਤੁਸੀਂ
ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰਨੀ, ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰਨੀ, ਮੈਂ ਨਹੀਂ ਸਹੁਰੇ ਜਾਣਾ ਗੱਡੀ ਨੂੰ ਛੇਤੀ ਮੋੜਨੀ, ਮੈਂ ਨਹੀਂ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜਨੀ। ਵਾਕਈ ਜੀ ਦਿਨ ਯਾਦ ਆ ਗਏ ਜੇ।
ਪਾਉਣਾ ਨੀ ਖੱਟਿਆ ਪਾਉਣਾ,
ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ,
ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ।
ਇੱਧਰ ਕਰੋ, ਬੀਬਾ ਜਾਇਆ ਕਰੋ,
ਬੀਬਾ ਆਇਆ ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਸੀਟੀਆਂ ਵਜਾਇਆ।
ਤੋੜ ਚਲੋ ਹੋਰ ਵਾਓ। ਇੱਧਰ ਬੜੀ ਹੁਣ ਬੋਲੀ ਜਾਂਦੇ ਨੇ।
ਜੇਠ ਗਿਆ ਨੌਕਰੀ, ਜਠਾਣੀ ਦਾ ਮੂੰਹ ਬੱਗਾ, ਜਠਾਣੀਏ ਥਾਲੀ ਵਿੱਚ ਭਬਕਾ ਵੱਜਾ,
ਜਠਾਣੀਏ ਭਬਕਾ ਵੱਜਾ, ਜਠਾਣੀਏ ਭਬਕੇ ਦਾ ਹੁਣ ਪਤਾ ਲੱਗਾ, ਜਠਾਣੀਏ ਭਬਕੇ ਦਾ ਹੁਣ ਪਤਾ ਲੱਗਾ। ਲਓ ਜੀ, ਤੁਹਾਨੂੰ ਛੋਟਾ ਜਿਹਾ ਤੀਆਂ ਦਾ ਛੋਟਾ ਜਿਹਾ ਪ੍ਰੋਗਰਾਮ ਕਰਤਾ ਜੇ।
ਤੀਆਂ ਦਾ ਪ੍ਰੋਗਰਾਮ ਕਰਕੇ
ਚਲੋ ਜੀ, ਜੇ ਸਾਹ ਚੜ੍ਹ ਗਿਆ ਬੜਾ।
ਹਾਂ।
Thank you so much ਜੀ। ਸਾਰੇ ਜਣੇ ਦੱਸਿਓ ਜੀ ਕਮੈਂਟਾਂ ਰਾਹੀਂ ਕਿਸ ਤਰ੍ਹਾਂ ਦਾ ਛੋਟਾ ਜਿਹਾ ਪ੍ਰੋਗਰਾਮ ਲੱਗਾ ਤੁਹਾਨੂੰ।